ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਵੱਡੀ ਖਬਰ, ਜਿਹੜੀ ਕਿ ਵੱਡੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਹਾਂਜੀ ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹਾਂਜੀ, ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਵਿੱਚ ਪੰਜਾਬ Government Pensioner Association Registered Punjab ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਪੰਜਾਬ ਦੇ ਪੈਨਸ਼ਨਰਾਂ ਦੇ ਲਈ ਅਤੀ ਜ਼ਰੂਰੀ ਸੂਚਨਾ ਦੇਣ ਦਾ ਸੁਚੱਜਾ ਉਪਰਾਲਾ ਕੀਤਾ ਗਿਆ। ਪੈਨਸ਼ਨਰਾਂ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਲਿਖਿਆ ਕਿ ਸਤਿਕਾਰਯੋਗ ਪੈਨਸ਼ਨਰ, ਫੈਮਿਲੀ ਪੈਨਸ਼ਨ ਸਾਥੀਓ, ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਚੀਫ ਮੈਨੇਜਰ ਮਨੋਹਰ ਸ਼ਰਮਾ ਜੀ ਨਾਲ ਬਕਾਏ ਸੰਬੰਧੀ ਗੱਲ ਹੋਈ ਹੈ। ਜਿਹੜੇ ਫੈਮਿਲੀ ਪੈਨਸ਼ਨਰ ਨੇ, ਅਜੇ ਤੱਕ ਉਹਨਾਂ ਨੂੰ ਬਕਾਏ ਨਹੀਂ ਦਿੱਤੇ ਗਏ। ਉਸ ਸੰਬੰਧੀ ਬੈਂਕ ਬ੍ਰਾਂਚ ਵੱਲੋਂ ਲੀਵ ਟਰੈਵਲਿੰਗ ਅਲਾਉਂਸ ਬਾਰੇ ਇੱਕ ਪੱਤਰ ਸੀ ਪੀ ਪੀ ਸੀ ਨੂੰ ਭੇਜਿਆ ਜਾਵੇਗਾ। ਇਹ ਸੰਬੰਧਿਤ ਪੈਨਸ਼ਨਰ ਨੂੰ ਲੈ ਕੇ ਜੋ ਮਾਮਲਾ ਹੈ, ਉਸ ਸੰਬੰਧੀ ਜਿਹੜਾ ਇਹ ਮਸਲਾ ਹੈ ਅੱਗੇ ਜਿਹੜਾ ਕਿ ਵੱਧ ਰਿਹਾ, ਇਸ ਦਾ ਬਕਾਇਆ ਜੋ ਉਹਨਾਂ ਨੂੰ ਉਸ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ। ਉਸ ਸੰਬੰਧੀ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਸਵਰਗਵਾਸ ਹੋ ਚੁੱਕੇ ਨੇ, ਉਹਨਾਂ ਦੇ ਬਕਾਏ ਬਾਰੇ ਬੈਂਕ ਬ੍ਰਾਂਚ ਪੂਰਾ ਕੇਸ ਤਿਆਰ ਕਰਕੇ ਭੇਜੇਗੀ। ਇਸ ਸੰਬੰਧੀ ਸਵਰਗਵਾਸ ਹੋਏ ਜੋੜੇ ਜਿਹੜੇ ਪੈਨਸ਼ਨਰ ਨੇ, ਉਹਨਾਂ ਦੇ ਵਾਰਿਸ ਨੇ ਬਕਾਏ ਪ੍ਰਾਪਤ ਕਰਨ ਦੇ ਉਹ ਯੋਗ ਨੇ। ਉਸ ਸੰਬੰਧੀ ਉਹਨਾਂ ਨੂੰ ਬਕਾਇਆ ਦੇਣ ਸੰਬੰਧੀ ਜੋ ਮਾਮਲਾ ਹੈ, ਉਹ ਕਦੋਂ ਤੱਕ ਸ਼ੁਰੂ ਹੋਵੇਗਾ, ਇਸ ਸੰਬੰਧੀ ਜਿਹੜੀ ਵੱਡੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਕਿ ਬੈਂਕ ਦੁਆਰਾ ਇਸ ਦਾ ਵੇਰਵਾ ਤਿਆਰ ਕੀਤਾ ਜਾਵੇਗਾ। Punjab Government Pensioner Association Registered Punjab ਦੇ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਅਤੇ ਸੂਬਾ ਜਨਰਲ ਸਕੱਤਰ ਸ਼੍ਰੀ ਸੁਰਿੰਦਰ ਵੱਲੋਂ ਇਸ ਦੇ ਨਾਲ ਹੀ ਜੋ ਪੋਸਟ ਸਾਂਝੀ ਕੀਤੀ ਗਈ ਹੈ, ਉਸ ਵਿੱਚ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਕੁਝ ਪੈਨਸ਼ਨਰ ਜਾਂ ਫਿਰ ਫੈਮਿਲੀ ਪੈਨਸ਼ਨਰਾਂ ਦੇ ਬਕਾਏ ਦੀ ਪਹਿਲੀ ਕਿਸ਼ਤ ਜਿਹੜੀ ਕਿ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਕੀਤੀ ਗਈ, ਜਿਸ ਕਰਕੇ ਕੁਝ ਪੈਨਸ਼ਨਰ ਜਿਹੜੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਬਕਾਏ ਦੀ ਪਹਿਲੀ ਕਿਸ਼ਤ ਜਾਰੀ ਨਹੀਂ ਕੀਤੀ ਗਈ ਤੇ ਕੁਝ ਨੂੰ ਕਰ ਦਿੱਤੀ ਗਈ ਹੈ। ਉਹਨਾਂ ਦੇ ਮਾਮਲੇ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਲੀਵ ਟਰੈਵਲਿੰਗ ਅਲਾਉਂਸ ਹੈ ਜੋ ਹਰੇਕ ਦੋ ਸਾਲਾਂ ਬਾਅਦ ਪੈਨਸ਼ਨਰਾਂ ਅਤੇ ਫੈਮਿਲੀ ਪੈਨਸ਼ਨਰਾਂ ਨੂੰ ਦਿੱਤਾ ਜਾਂਦਾ ਹੈ। ਸੀ ਪੀ ਪੀ ਸੀ ਦੀ full form Central Pension Processing Centre ਹੈ। ਸੋ ਮਤਲਬ ਇਹ ਹੈ ਕਿ ਪੀ ਐਨ ਬੀ ਸੈਂਟਰ ਲੁਧਿਆਣਾ ਵਿਖੇ, ਜਿਸ ਦੇ ਮੌਜੂਦਾ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਨੇ, ਆਸ ਕਰਦੇ ਹਨ ਕਿ ਹੁਣ ਬਕਾਏ ਜਾਂ ਫਿਰ ਲੀਵ ਟਰੈਵਲਿੰਗ ਅਲਾਉਂਸ ਬਾਰੇ ਸਾਰੀ ਸਥਿਤੀ ਪੈਨਸ਼ਨਰ ਜਾਂ ਫਿਰ ਫੈਮਿਲੀ ਪੈਨਸ਼ਨਰਾਂ ਨੂੰ ਸਪਸ਼ਟ ਕਰ ਦਿੱਤੀ ਗਈ ਹੋਵੇਗੀ। ਆਸ ਹੈ ਕਿ ਅੱਜ ਦੀ ਇਹ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਉਸ ਨੂੰ ਜਾਣ ਕੇ ਪੈਨਸ਼ਨਰਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।